ਆਹ ਦੇਖੋ ਅੱਜ ਮੇਰੀ ਧੀ ਹੁਣ ਉੱਠਣ 'ਚ ਹੀ ਨਹੀਂ ਆਉਂਦੀ। ਕਮਲ, ਖੜੀ ਹੋ, ਖੜੀ ਹੋ ਪੁੱਤ। ਰਾਤ ਨੂੰ ਸੌਂਦੀ ਨਹੀਂ ਗੀ ਤੇ ਦਿਨੇ ਉੱਠਦੀ ਨਹੀਂ। ਉੱਠ ਪੁੱਤ, ਆ ਜਾਓ, ਉੱਠੋ, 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 ਬਈ, ਉੱਠੋ, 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 ਖੜੀ ਹੋ, ਖੜੀ ਹੋ ਬਣੀ ਬੁੱਗੀ, ਉੱਠੋ, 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 ਉੱਠ, ਉੱਠ, ਉੱਠ। ਇਹਨੂੰ ਫਿਰ ਮੈਂ ਹੁਣ ਰੋਟੀ ਖਵਾਉਣੀ ਆ, ਉੱਠੂਗੀ ਫਿਰ ਨਵਾਉਂਗੀ। ਫਿਰ ਮੈਂ ਅੱਜ ਬਾਬਾ ਦੀਪ ਸਿੰਘ ਜੀ ਦਾ ਚੁਪਹਿਰਾ ਸਾਹਿਬ ਲਾਉਣਾ ਗਾ, 12 ਵਜੇ ਸ਼ੁਰੂ ਕਰਕੇ ਆਪਾਂ 4 ਵਜੇ ਤੱਕ ਕੱਟਣਾ ਗਾ। ਉਦੋਂ ਪਹਿਲਾਂ ਇਹਨੂੰ ਮੈਂ ਰੋਟੀ ਪਾਣੀ ਖਵਾ ਕੇ, ਨਵ੍ਹਾ ਕੇ ਬਿਠਾ ਦੇਣਾ। ਬੱਚੇ ਹੈਗੇ ਘਰੇ, ਉਹ ਇਹਦੀ ਦੇਖਭਾਲ ਦੇਖ ਲੈਣਗੇ, ਨਹੀਂ ਤਾਂ ਮੈਨੂੰ ਆਪ ਨੂੰ ਇਹਦੀ ਸੰਭਾਲ ਕਰਨੀ ਪੈਂਦੀ ਆ। ਇਹਦੇ ਕਰਕੇ ਮੈਂ ਬਾਬਾ ਦੀਪ ਸਿੰਘ ਜੀ ਦੇ ਹਾਜ਼ਰੀ ਨਹੀਂ ਸੀ ਭਰ ਸਕਦੀ, ਜਿਹਦੇ ਕਰਕੇ ਘਰੇ ਅੱਜ ਮੈਂ ਚੁਪਹਿਰਾ ਸਾਹਿਬ ਲਾਉਣਾ। ਮਮਲ, ਉੱਠੋ ਪੁੱਤ, ਬਾਬਾ ਜੀ ਨੂੰ ਦੇਖੋ, ਉੱਠੋ, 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 ਰੋਟੀ ਖਾਣੀ ਆ। ਉੱਠ ਪੁੱਤ, ਉੱਠ। ਫਿਰ ਸੁੱਤੀ ਪਈ ਰਹੀਂ, ਪਈ ਰਹੀਂ, ਫਿਰ ਸੁੱਤੀ, ਫਿਰ ਪਈ ਰਹੀਂ ਭੁੱਖੀ, ਫਿਰ ਪਈ ਰਹੀਂ। ਉੱਠ, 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 ਖੜੀ ਹੋ, ਉੱਠੋ, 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 ਉੱਠੋ ਪੁੱਤ। ਰੋਟੀ ਖਾ ਕੇ ਮੇਰਾ ਪੁੱਤ ਨਵ੍ਹਾ ਕੇ ਸੋਹਣਾ ਪੁੱਤ ਬਣ ਜਾਣਾ। ਹਾਂ, ਫਿਰ ਬਾਬਾ ਜੀ ਦੇ ਅਰਦਾਸ ਕਰਾਂਗੇ ਮੇਰੇ ਪੁੱਤ ਲਈ, ਮੇਰਾ ਪੁੱਤ ਠੀਕ ਹੋ ਜੇ, ਵੀਰੇ ਦਾ ਕੰਮ ਚੱਲ ਪਵੇ। ਮੇਰੇ ਘਰ ਵਾਲੇ ਦੀ ਡੈਥ ਹੋ ਗਈ ਹੈ, ਜਿਹੜੇ ਵੀ ਮੈਂ ਆਪਦੀ ਮਾਂ ਦੀ ਜ਼ਿੰਮੇਵਾਰੀ ਵੀ ਨਿਭਾ ਰਹੀ ਹਾਂ, ਪਿਓ ਦੀ ਵੀ ਨਿਭਾ ਰਹੀ ਹੈਗੀ। ਤਾਂ ਕਰਕੇ ਮੈਂ ਆਪਦੇ ਬੱਚਿਆਂ ਦੇ ਪਾਲਣ ਲਈ ਕੰਮ ਸ਼ੁਰੂ ਔਨਲਾਈਨ ਕੀਤਾ। ਮੇਰੇ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਹੈ ਕਿ ਮੈਨੂੰ ਜ਼ਰੂਰ ਸਪੋਰਟ ਕਰਨ ਇਸ ਕੰਮ 'ਚ। ਮੇਰੇ ਬੱਬਾ, ਉੱਠ, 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 ਉੱਠ ਪੁੱਤ, ਉੱਠ। ਮੇਰੀ ਬੱਚੀ ਹੈਂਡੀਕੈਪਟ ਆ, ਨਾ ਬੋਲ ਸਕਦੀ ਆ, ਨਾ ਇਹਨੂੰ ਸੁਣਦਾ ਗਾ, ਨਾ ਇਹ ਤੁਰ ਸਕਦੀ ਆ, ਕੁਛ ਵੀ ਨਹੀਂ ਪਤਾ ਇਹਨੂੰ। ਉੱਠ ਪੁੱਤ, ਉੱਠ, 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 ਉੱਠ। ਦੇਖੋ ਮੇਰਾ ਬੁੱਗਾ ਉੱਠ ਖੜਿਆ, ਸੋਹਣਾ ਸੋਹਣਾ ਆਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।